ਹਾਂ ਜੀ ਦੋਸਤੋ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ IRFAN_SANGALA ਤੇ ਅੱਜ ਆਪਾਂ ਹੋ ਚੁੱਕੇ ਰੈਡੀ ਆਫਿਸ ਜਾਣ ਲਈ। ਬਾਕੀ ਗੱਲਬਾਤ ਕਰਦੇ ਹਾਂ ਆਫਿਸ ਜਾ ਕੇ, ਹੋ ਗਿਆ ਦੀ ਲੁੱਕ ਚੈੱਕ ਕਰਦੇ ਆਪਾਂ। ਕਰੋ ਲੁੱਕ ਚੈੱਕ।
ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਸੀਗੇ ਆਪਣੇ ਆਫਿਸ ਤੇ ਆਫਿਸ ਤੋਂ ਇਹ ਪਤਾ ਲੱਗਿਆ ਕਿ ਆਪਾਂ ਨੂੰ ਆਏ ਸੀਗੇ ਅੱਜ ਮੇਰੇ ਕਲੈਕਸ਼ਨ ਮੈਨੇਜਰ ਪਟਿਆਲੇ ਤੋਂ, ਜਿਨ੍ਹਾਂ ਨਾਲ ਸੀਗੀ ਆਪਣੀ ਮੀਟਿੰਗ, ਤੇ ਮੀਟਿੰਗ ਤੋਂ ਬਾਅਦ ਮਿਲਦੇ ਆਪਾਂ। ਹਾਂਜੀ, ਮੀਟਿੰਗ ਖਤਮ ਹੋਣ ਤੋਂ ਬਾਅਦ ਆਪਾਂ ਆਏ ਸੀਗੇ ਪੋਸਟ ਆਫਿਸ। ਪੋਸਟ ਆਫਿਸ ਕੀਤਾ ਆਪਣੇ ਆਪਣਾ ਮੋਬਾਈਲ ਤੋਂ ਕੰਮ ਆਇਆ ਰਾਹੀਂ, ਉਸ ਤੋਂ ਬਾਅਦ ਹੋ ਗਏ ਆਪਾਂ ਫ੍ਰੀ। ਕੰਮ ਖਤਮ ਹੋਣ ਤੋਂ ਬਾਅਦ ਆਪਾਂ ਆਏ ਆਪਣੇ ਦੋਸਤ ਕੋਲੇ, ਕੀਤੇ ਬਾਲ ਬੂਲ ਸੈੱਟ।
ਅੱਲੜਾਂ ਚ ਬਿੱਲੋ ਰੈਂਕ ਵੰਨ ਯਾਰ ਦਾ, ਤਾਂ ਫਾਰਮਲ ਪਾਉਂਦਾ ਰੱਖੇ ਕਫਾ ਝਾੜ ਕੇ, ਔਰਾ ਆ ਕਰੂੰਦਾ ਧੰਨ ਧੰਨ ਯਾਰ ਦਾ। ਸਾਡੇ ਵਰਗਾ ਜੇ ਲੱਭਦਾ ਤਾਂ ਭਾਲ ਰਾਣੀਏ ਨੀ ਜੰਮੇ ਜੱਟ ਤੇ।
ਦੋਸਤ ਨੇ ਦੇਖਿਆ ਵੀ ਮੇਰਾ ਅੱਜ ਕਰੇਗਾ ਕੁਛ ਤਾਂ ਸੋਹਣੇ ਬਹੁਤ ਲੱਗ ਰਿਹਾ। ਮੈਂ ਕਿਹਾ ਦੇਖੀ ਨਜ਼ਰ ਨੁਜ਼ਰ ਨਾ ਲਾ ਦੀ ਮੁੰਡਿਆ। ਆਪਾਂ ਚੱਕਿਆ ਮੋਟਰਸਾਈਕਲ, ਦੇ ਕੇ ਹੋਇਆ ਪੈਂਚਰ। ਨਾਲ ਸਾਨੂੰ ਤਾਂ ਕੀ ਲੱਗਣੀ ਸੀ, ਲੱਗੀ ਮੇਰੇ ਮੋਟਰਸਾਈਕਲ ਨੂੰ ਹੀ ਨਜ਼ਰ। ਨਜ਼ਰ ਲੱਗਣ ਦੇ ਸਾਰ ਹੋ ਗਿਆ ਦੀ ਇਹਨੂੰ ਪੈਂਚਰ, ਨਾਲ ਹੀ ਲਾਇਆ ਇਹਨੂੰ ਦੁਕਾਨ ਦੇ ਉੱਤੇ ਪੈਂਚਰ ਲਾਉਣ। ਅੰਦਰ ਸਾਡੇ ਭਲਵਾਨ ਸਾਹਿਬ ਬੈਠੇ ਹੋਏ ਤੇ ਬਾਹਰ ਬਹੁਤ ਜ਼ਿਆਦਾ ਹੀ ਗਰਮੀ। ਹਾਂਜੀ, ਪੈਂਚਰ ਲਵਾਉਣ ਤੋਂ ਬਾਅਦ ਖਾਧੇ ਆਪਣੇ ਗੋਲ ਗੱਪੇ ਤੇ ਨਾਲ ਦੀ ਨਾਲ ਕਰਵਾਏ ਅੰਕਲ ਤੋਂ ਭੱਲੇ ਪੈਕ। ਭੱਲੇ ਪੈਕ ਕਰਾਉਣ ਤੋਂ ਬਾਅਦ ਚੱਲੇ ਆਪਾਂ ਘਰ ਵੱਲ ਨੂੰ। ਤੇ ਇਸ ਦਰਗਾਹ ਦੇ ਨਾਲ ਆਪਣੀਆਂ ਬਹੁਤ ਯਾਦਾਂ ਜੁੜੀਆਂ ਹੋਈਆਂ ਨੇ ਡੂੰਘੀਆਂ। ਲਓ ਜੀ, ਆਪਾਂ ਪਹੁੰਚ ਚੁੱਕੇ ਸੀਗੇ ਪਿੰਡ ਸੰਗਾਲੇ ਤੇ ਕਰਦੇ ਆਂ ਐਂਟਰ।
ਪਿੰਡ ਬਹੁਤਿਆਂ ਨੂੰ ਸ਼ੱਕ ਆ ਬਲੈਕ ਕਰਦੇ ਨੀ, ਦੋ ਨੰਬਰ ਤੇ ਤੁਹਾਨੂੰ ਉੱਤੇ ਐਸ਼ ਕਰਦੇ, ਕੁੜੀਆਂ ਚ ਫਿਰਦੇ ਟਰੈਕ ਕਰਦੇ ਨੀ।
ਲਓ ਜੀ, ਆਪਾਂ ਪਹੁੰਚ ਚੁੱਕੇ ਆ ਆਪਣੇ ਘਰ ਟਾਈਮ ਨਾਲ।
ਘਰ ਆਉਣ ਤੋਂ ਬਾਅਦ ਅੰਦਰ ਏਸੀ ਪੈ ਜਾਂਦੇ ਆ, ਹੋ ਕੇ ਫਰੈਸ਼ ਫਰੁਸ਼ ਮਿਲਦੇ ਆ ਬਾਅਦ ਵਿੱਚ।
ਲਓ ਜੀ, ਬਾਹਰ ਨਿਕਲ ਕੇ ਦੇਖਿਆ ਮੁੰਡਾ ਚਾਚਾ ਦਾ ਧੋਣ ਲੱਗੇ ਪਿਆ ਸੀ ਬੁਲਟ ਦੇ ਨਾਲ ਨਾਲ। ਦੇਖਿਆ ਹੀ ਮੁੰਡੇ ਨੇ ਸ਼ਿਕਾਰੀ ਲਿਖਾ ਚੁੱਕਿਆ ਨੰਬਰ ਪਲੇਟ ਦੇ ਉੱਤੇ। ਮੈਂ ਕਿਹਾ ਵੀ ਦੋਸਤ ਮੇਰੇ ਵਾਲੇ ਦਾ ਵੀ ਮਾਰ ਦੇ ਫਿਰ ਥੋੜਾ ਜਿਹਾ ਪਾਣੀ ਪਲਟੀਨੇ ਤੇ। ਕਹਿੰਦਾ ਨਹੀਂ ਬਈ ਨਹੀਂ, ਆਪਣਾ ਪਾਣੀ ਆਪ ਮਾਰੋ, ਆਪਾਂ ਚੱਲੇ ਬੁਲਟ ਧੋ ਕੇ ਗੇੜੀ ਤੇ। ਗੇੜੀ ਲਾਉਣ ਦਾ ਸ਼ੌਕੀਨ ਨਾਲ ਨਾਲ ਸ਼ਰਾਰਤੀ ਬਹੁਤ ਜ਼ਿਆਦਾ।
क्या सीन है! आईफोन है ये ब्रो।
अच्छा, ठीक है।
इसमें पानी नहीं डलता।
ਲਓ ਜੀ, ਬੁਲਟ ਤੋਂ ਬਾਅਦ ਆਪਾਂ ਨੇ ਲਾਇਆ ਆਪਣਾ ਪਲੈਟੀਨਾ, ਤੇ ਪਲੈਟੀਨੇ ਦੇ ਲਾਈ ਕਮਾਨ ਸਿੱਧੇ ਹੀ ਟੈਂਕੀ ਦੇ ਉੱਤੇ ਪਾਣੀ ਦੀ। ਨਾਲ ਨਾਲ ਬੁਲਟ ਮੁੰਡੇ ਦਾ ਤਿਆਰ ਗੇੜੀ ਲਾਉਣ ਦੇ ਲਈ। ਲਓ ਜੀ, ਆਪਣੇ ਮਾਰੇ ਟਾਇਰਾਂ ਟੂਰਾਂ ਦੇ ਪਾਣੀ, ਇੰਜਣ ਦੇ ਮਾਰਿਆ ਚੰਗੀ ਤਰ੍ਹਾਂ ਪਾਣੀ, ਹੋ ਜੇ ਸਾਫ਼ ਚੰਗੀ। ਲਓ ਜੀ, ਆਪਾਂ ਪਾ ਲੈਂਦੇ ਹਾਂ ਸ਼ੈਂਪੂ ਤੇ ਚੰਗੀ ਤਰ੍ਹਾਂ ਇਹਨੂੰ ਕਰ ਲੈਂਦੇ ਹਾਂ ਮਿਕਸ ਘੋਲਮ ਘੋਲ ਕਰਕੇ। ਪੁੱਠੇ ਕੰਮ ਕਰਨ 'ਚ ਆਪਾਂ ਨੇ ਇਹਦੇ ਪਹਿਲੇ ਨੰਬਰ ਤੇ ਦੇਖੋ ਕਰਤੀ ਝਗਮ ਝੱਗ ਪੂਰੀ। ਝੱਗ ਕਰਨ ਤੋਂ ਬਾਅਦ ਆਪਣੇ ਸ਼ੈਂਪੂ ਨੂੰ ਲਾਇਆ ਮੋਟਰਸਾਈਕਲ ਦੇ ਉੱਤੇ ਪੂਰਾ ਚੰਗੀ ਤਰ੍ਹਾਂ ਇਹਨੂੰ ਕਰਕੇ ਖੰਡਿਆ ਕੇ ਇਹਦੇ ਮੋਟਰਸਾਈਕਲ ਦੇ ਨਾਲ ਇਹਦੀ ਕਰਦੇ ਹਾਂ ਸਫਾਇਆ ਚੰਗੀ ਤਰ੍ਹਾਂ ਵਾਲੀ।
ਡੈਡੀ ਕਹਿੰਦਾ ਹੁਣ ਮੋਟਰਸਾਈਕਲ ਮੈਂ ਧੋਊਂਗਾ, ਬਾਅਦ ਚ ਆਊਗਾ ਡੈਡੀ ਵਾਲਾ ਮੋਟਰਸਾਈਕਲ। ਫਟਾਫਟ ਕਹਿੰਦਾ ਧੋ ਕੇ ਪਰਾਂ ਹੋਊ, ਮੇਰੀ ਵਾਰੀ ਆ ਹੁਣ। ਮੇਰੇ ਤੋਂ ਫੜ ਕੇ ਪੈਪ ਆਪ ਲੱਗੇ ਪੈਣੇ। ਲੈ ਵੀ ਮੇਰੇ ਵਾਲਾ ਤਾਂ ਹੋ ਗਿਆ ਓਕੇ, ਬਾਪੂ ਨਾਲ ਲਿਆਇਆ, ਕਹਿੰਦਾ ਲਓ ਮੇਰੇ ਵਾਲਾ ਜੌਂਡੀਅਰ ਵੀ ਆ ਗਿਆ।
ਲਓ ਜੀ, ਬਾਪੂ ਵਾਲਾ ਹੋ ਗਿਆ ਰੈਡੀ ਧੋਣ ਲਈ। ਲਓ ਜੀ, ਕਰਕੇ ਓਕੇ ਆਪਾਂ ਲਾ ਲਿਆ ਬੂਟਿਆਂ ਨੂੰ ਪਾਣੀ।
ਲਓ ਜੀ, ਮੋਟਰਸਾਈਕਲ ਧੋ ਕੇ ਹੋ ਗਏ ਰੈਡੀ ਤੇ ਹੁਣ ਮਾਰ ਰਹੀ ਕੱਪੜਾ।
ਐਂ ਖੜਿਆ ਹੀ ਜਾਉਂਗੇ ਲਾਈਨੋਂ ਲਾਈਨ 'ਚ। ਲਓ ਜੀ, ਆਪਣੇ ਵਾਲਾ ਹੋ ਚੁੱਕਿਆ ਜੀ ਓਕੇ, ਧੋ ਤਾਂ ਆ ਗਏ। ਹੁਣ ਇਹਦਾ ਦਿੰਨੇ ਆ ਗੇੜਾ, ਪਾਣੀ ਮਾੜਾ ਮਾੜਾ ਜਿਹੜਾ ਅੜਕਿਆ ਹੋਊ ਬ੍ਰੇਕ ਮਾਰ ਮਾਰ ਕੱਢ ਦਾਂਗੇ। ਆਈ ਆਪਾਂ ਮੋਟਰਸਾਈਕਲ ਧੋ ਕੇ ਹੋ ਗਏ ਤੀਏ ਫ੍ਰੀ, ਤੇ ਹੁਣ ਬਦਲੇ ਆਪਾਂ ਕੱਪੜੇ ਚੇਂਜ ਕੀਤੇ, ਹਲਕੇ ਗਿੱਲੇ ਹੋ ਗਏ ਸੀ ਨਾ। ਹੁਣ ਕਰਦੇ ਆ ਅਗਲਾ ਕੰਮ ਕਾਰ, ਮਾੜਾ ਮੋਟਾ ਘਰ ਦੇ ਕੰਮ ਕਰਨੇ ਵੀ ਜ਼ਰੂਰੀ ਆ। ਮਿਲਦੇ ਆ ਥੋੜੇ ਟਾਈਮ ਬਾਅਦ। ਸਤਿ ਸ੍ਰੀ ਅਕਾਲ ਜੀ।
ਲਓ ਵੀ ਮੁੰਡਾ ਮਿਹਨਤ ਕਰਦਾ ਆ ਘਰੇ, ਮੁੰਡਾ ਸਾਡੇ ਚਾਚੇ ਦਾ ਕਣਕੋ ਕਣਕ ਕੋਠੇ ਤੇ ਚਾੜਦਾ ਹੋਇਆ।
ਵਾਰੀ ਆਪਣੀ ਵੀ ਆਉਣ ਵਾਲੀ ਹੈ ਚੱਕਣ ਦੀ, ਆਪਾਂ ਆਹੀ ਚੱਕ ਲਾਂਗੇ।
मेरे को इस बार रिस्क लेने का ही नहीं है।
ਆਹ ਤਾਂ ਕਣਕ ਅਸੀਂ ਵੀ ਚੱਕ ਲਈਏ ਥੋੜੀ ਮੋਟੀ ਕੁ।
देखा आपने लापरवाही का नतीजा।
ਕਣਕ ਜ਼ਿਆਦਾ ਚੱਕ ਲਈ ਕਹਿੰਦੇ, ਮੁੰਡੇ ਥੱਕ ਚੁੱਕੇ ਸੀਗੇ।
ਇਹਨੇ ਕੁਝ ਨਹੀਂ ਕੀਤਾ ਜੀ, ਹੁਣ ਆ ਕੇ ਵੀਡੀਓ ਬਣਾਉਣ ਲੱਗ ਗਿਆ।
गजब बेइज्जती है।
ਅਸੀਂ ਕੀਤਾ ਜੋ ਕੀਤਾ।
ਅੱਛਾ।
ਆਏ ਕਹਿਣ ਨਾਲ ਕੀ ਹੋ ਜਾਊਗਾ?
ਸੱਤਰ ਸੱਤਰ ਕਿਲੋ ਦੇ ਕੱਟੇ ਉੱਤੇ ਲੈ ਕੇ ਗਏ।
ਠੀਕ ਹੈ।
ਕੱਲੇ ਨੇ ਚੱਕਿਆ ਨਾਲੇ।
ਕੰਪੀਟੀਸ਼ਨ ਕੰਮ ਕੀਤਾ।
ਇੰਨਾ ਦਮ ਕਿਉਂ ਚੜਿਆ?
ਮਾਲ ਖਾਦਾ ਹੋਇਆ ਜੀ।
ਕਹਿੰਦੇ ਕੰਮ ਨਾਗਣੋਂ ਨਾਗਣੀ ਖਾ ਕੇ ਹੋ ਰਿਹਾ ਹੈਗਾ। ਮੁੰਡੇ ਸਾਡੇ ਕਣਕ ਉਹ ਕਰਕੇ ਤਾਂ ਚੁੱਕੇ ਸੀਗੇ। ਲਓ ਜੀ ਮੁੰਡਿਓ, ਪਾਣੀ ਪੀਓ।
ਲਓ ਜੀ, ਕਣਕ ਦਾ ਕੰਮ ਨਿਬੇੜ ਕੇ ਆਪਾਂ ਲੈਣ ਚੱਲੇ ਸੀਗੇ ਹੁਣ ਦੁੱਧ। ਲਓ ਜੀ, ਦੇਖੋ ਫਿਰ ਪਿੰਡ ਸੰਗਾਲੇ ਦਾ ਦਰਵਾਜ਼ਾ। ਚਲੋ ਜੀ, ਦਰਵਾਜ਼ੇ ਅੰਦਰ ਐਂਟਰ ਹੁੰਦੇ ਹੋਏ ਆਪਾਂ ਸਾਡੇ ਪਿੰਡ ਦਰਵਾਜ਼ੇ ਅੰਦਰ ਵਧੀਆ ਸੱਥ ਲੱਗਦੀ ਹੈ ਤੇ ਵਧੀਆ ਰੌਣਕ ਹੁੰਦੀ ਹੈਗੀ। ਹਾਂ ਜੀ, ਦੇ ਕੰਮ ਕੁਮ ਕਰਕੇ ਹੋ ਗਏ ਸੀਗੇ ਆਪਾਂ ਵਿਹਲੇ ਤੇ ਬਾਕੀ ਅੱਜ ਦਾ ਬਲੌਗ ਕਰਦੇ ਹਾਂ ਆਪਾਂ ਖਤਮ। ਬਾਕੀ ਮਿਲਦੇ ਆ ਕੱਲ ਨੂੰ, ਠੀਕ ਹੈ ਨਾ? ਓਕੇ।
तो यार बस आज के लिए सिर्फ इतना ही। अगर तुम्हें ये वीडियो पसंद आई तो लाइक मारो और अगर तुम लोग नए हो तो सब्सक्राइब करो। वो जो लाल वाला बटन है, मुझे नहीं पता, बस क्लिक हो जाना चाहिए।